ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਲਓ ਜੀ, ਆ ਗਏ ਆ ਇੱਕ ਵਾਰ ਫੇਰ ਤੋਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਦੇ ਨਾਲ। ਤੇ ਅੱਜ ਆਪਾਂ ਜਾ ਰਹੇ ਸੀਗੇ ਆਪਣਾ ਵੀਕਐਂਡ ਜਿਹੜਾ ਆ ਬਹੁਤ ਹੀ ਵਧੀਆ ਜਗ੍ਹਾ ਤੇ ਸਪੈਂਡ ਕਰਨ ਦੇ ਲਈ। ਤੇ ਮੈਂ ਤਾਂ ਮੇਰੀ ਫਰੈਂਡ ਅਸੀਂ ਜਾ ਰਹੇ ਸੀਗੇ ਪਟਿਆਲਾ। ਬਹੁਤ ਹੀ ਫੇਮਸ ਜਿਹੜੇ ਉੱਥੇ ਗੁਰਦੁਆਰੇ ਤੇ ਮੰਦਿਰ ਹੈਗੇ ਆ, ਉੱਥੇ ਆਪਾਂ ਅੱਜ ਵਿਜ਼ਿਟ ਕਰਨ ਲਈ ਜਾ ਰਹੇ ਸੀਗੇ। ਸੋ ਆਪਾਂ ਗਏ ਸੀਗੇ ਜੀ ਬੱਸ ਦੇ ਵਿੱਚ, ਏਸੀ ਬੱਸ ਦੇ ਵਿੱਚ ਅਸੀਂ ਗਏ ਸੀਗੇ। ਤੇ ਉੱਥੇ ਜਾ ਕੇ ਆਪਾਂ ਆਟੋ ਕਰਵਾਇਆ ਤੇ ਉਸ ਤੋਂ ਬਾਅਦ ਜੀ ਆਪਾਂ ਪਹੁੰਚ ਗਏ ਆਪਣੇ ਪਹਿਲੇ ਗੁਰਦੁਆਰੇ ਤੇ, ਜਿਹੜਾ ਸੀਗਾ ਜੀ ਬਹੁਤ ਹੀ ਫੇਮਸ ਗੁਰਦੁਆਰਾ ਆ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੀ, ਜਿਹੜਾ ਕਿ ਪਟਿਆ ਪਟਿਆਲਾ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਹੈ ਕਿ ਹੈਗਾ ਆ। ਤੇ ਜੀ ਗੁਰਦੁਆਰਾ ਸਾਹਿਬ ਇੱਕ ਇੱਦਾਂ ਦੀ ਜਗ੍ਹਾ ਹੁੰਦੀ ਹੈ ਜਿੱਥੇ ਜਾ ਕੇ ਸਭ ਨੂੰ ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਹੈ। ਤਾਂ ਮੈਂ ਫਸਟ ਟਾਈਮ ਗਈ ਸੀਗੀ ਪਟਿਆਲਾ ਸ਼ਹਿਰ ਦੇ ਵਿੱਚ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਜੀ। ਤੇ ਇੱਥੇ ਇੱਕ ਅਜਾਇਬ ਘਰ ਵੀ ਬਣਿਆ ਹੋਇਆ ਹੈ, ਜਿੱਥੇ ਕਿ ਆਪਣਾ ਪੂਰੀ ਹਿਸਟਰੀ ਦੱਸੀ ਹੋਈ ਆ, ਪੂਰੀ ਆਪਣੇ ਜੋ ਵੀ ਸੀਗੀ ਹੈ ਨਾ। ਤੇ ਉਸ ਤੋਂ ਬਾਅਦ ਜੀ ਬਹੁਤ ਹੀ ਵੱਡਾ ਸਰੋਵਰ ਬਣਿਆ ਹੋਇਆ ਆ, ਜਿੱਥੇ ਜਾ ਕੇ ਤੁਸੀਂ ਇਸ਼ਨਾਨ ਕਰ ਸਕਦੇ ਆ। ਤੇ ਉੱਥੇ ਬਹੁਤ ਹੀ ਸਾਰੀਆਂ ਮਛਲੀਆਂ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣੀਆਂ ਹੈ। ਮਛਲੀਆਂ ਇੱਥੇ ਬਹੁਤ ਹੀ ਜ਼ਿਆਦਾ ਆ ਰਹੀਆਂ ਸੀਗੀਆਂ। ਮੈਨੂੰ ਤਾਂ ਕਾਫੀ ਡਰ ਲੱਗਦਾ ਹੈ ਭਈ ਜੀਵ ਜੰਤੂਆਂ ਤੋਂ, ਚਾਹੇ ਜਿਹੜਾ ਮਰਜ਼ੀ ਹੋਵੇ। ਤਾਂ ਮੈਂ ਤਾਂ ਡਰ ਡਰ ਕੇ ਹੀ ਇੱਥੇ ਜਾ ਰਹੀ ਸੀਗੀ। ਜੈਸੇ ਤੈਸੇ ਮੈਂ ਪਾਣੀ ਨੂੰ ਚਲੋ ਹੱਥ ਤਾਂ ਲਗਾ ਲਿਆ, ਬਟ ਬਾਅਦ ਵਿੱਚ ਆਉਂਦੇ ਆਉਂਦੇ ਮੈਂ ਵੈਸੇ ਹੀ ਕਿਸੇ ਨਾਲ ਟਕਰਾ ਗਈ ਤਾਂ ਮੈਂ ਉੱਦਾਂ ਹੀ ਡਰ ਗਈ। ਮੈਨੂੰ ਲੱਗਾ ਕਿ ਮਛਲੀ ਹੋਈ ਬਾਹਰ ਆ ਗਈ। ਇੱਦਾਂ ਦੇ ਫਨੀ ਫਨੀ ਜਿਹੇ ਸੀਨ ਬਹੁਤ ਹੁੰਦੇ ਹੁੰਦੇ ਮੇਰੇ ਨਾਲ। ਤੇ ਮੱਥਾ ਟੇਕਣ ਤੋਂ ਬਾਅਦ ਆਪਾਂ ਜਿਹੜੇ ਗੁਰਦੁਆਰੇ ਦੇ ਬਾਹਰ ਜਿਹੜੀ ਲੋਕਲ ਮਾਰਕੀਟ ਲੱਗੀ ਹੁੰਦੀ ਆ, ਉਹ ਥੋੜ੍ਹੀ ਜਿਹੀ ਐਕਸਪਲੋਰ ਕੀਤੀ। ਉਹ ਵੀ ਬਹੁਤ ਵਧੀਆ ਵਧੀਆ ਉੱਥੇ ਸਮਾਨ ਲੱਗਿਆ ਹੋਇਆ ਆ। ਤੇ ਉਸ ਤੋਂ ਬਾਅਦ ਜੀ ਆਪਾਂ ਚੱਲ ਪਏ ਆਪਣੀ ਨੈਕਸਟ ਡੈਸਟੀਨੇਸ਼ਨ 'ਤੇ। ਤਦੋਂ ਤੱਕ ਲਈ ਤੁਸੀਂ ਪਟਿਆਲਾ ਸ਼ਹਿਰ ਦੀ ਖੂਬਸੂਰਤੀ ਦੇਖੋ। ਸਾਨੂੰ ਜਿਹੜਾ ਆਟੋ ਮਿਲਿਆ ਸੀਗਾ, ਉਹਨੇ ਸਾਨੂੰ ਬਹੁਤ ਖੱਜਲ ਕੀਤਾ। ਉਹਨੂੰ ਪਤਾ ਨਹੀਂ ਸੀਗਾ ਕਿ ਆਪਾਂ ਕਿਹੜੇ ਚੌਂਕ 'ਤੇ ਜਾਣਾ ਹੈ। ਉਹ ਸਾਨੂੰ ਕਿਤੇ ਹੋਰੇ ਹੋਰੇ ਘੁਮਾਈ ਗਿਆ। ਉਹਨੇ ਸਾਡਾ ਇੱਕ ਘੰਟਾ ਵੇਸਟ ਕਰ ਦਿੱਤਾ ਸੀਗਾ। ਉਹਨੂੰ ਪਤਾ ਕੁਛ ਲੱਗਦਾ ਨਹੀਂ ਪਿਆ ਸੀਗਾ, ਪਰ ਉਹ ਕਹਿੰਦਾ ਪਿਆ ਸੀ ਜੀ ਮੈਨੂੰ ਪਤਾ ਆ, ਪਤਾ ਹੈ। ਤੇ ਇਸ ਕਰਕੇ ਉਹਨੇ ਸਾਡਾ ਬਹੁਤ ਟਾਈਮ ਵੇਸਟ ਕਰਵਾਇਆ।
ਪਰ ਉਹਦੇ ਟਾਈਮ ਵੇਸਟ ਨੂੰ ਵੀ ਆਪਾਂ ਜਿਹੜਾ ਆ ਬਹੁਤ ਚੰਗੀ ਤਰ੍ਹਾਂ ਯੂਜ਼ ਕਰ ਲਿਆ। ਆਪਾਂ ਜਿਹੜੇ ਵਧੀਆ ਵਧੀਆ ਜਿਹੜੇ ਵਿੱਚ ਡੈਸਟੀਨੇਸ਼ਨਸ ਆ ਰਹੇ ਸੀਗੇ, ਉਹਨੂੰ ਮੈਂ ਕੈਪਚਰ ਪੂਰੀ ਪੂਰੀ ਤਰ੍ਹਾਂ ਕਰਨ ਦੀ ਕੋਸ਼ਿਸ਼ ਕੀਤੀ ਆ। ਤਾਂ ਕਾਫੀ ਵਧੀਆ ਵਧੀਆ ਜਗ੍ਹਾਵਾਂ ਮੈਨੂੰ ਵਿੱਚ ਵਿੱਚ ਮਿਲ ਰਹੀਆਂ ਸੀ ਰਸਤੇ 'ਚ, ਤਾਂ ਮੈਂ ਉਹਨੂੰ ਕੈਪਚਰ ਕਰਨਾ ਨਹੀਂ ਭੁੱਲੀ। ਤਾਂ ਲਓ ਜੀ, ਇਸ ਤੋਂ ਬਾਅਦ ਫਾਈਨਲੀ ਆਪਾਂ ਪਹੁੰਚ ਗਏ ਸੀਗੇ ਆਪਣੇ ਦੂਜੇ ਗੁਰਦੁਆਰੇ ਦੇ ਵਿੱਚ, ਜਿਹੜਾ ਸੀਗਾ ਜੀ ਮੋਤੀ ਬਾਗ। ਇਹ ਵੀ ਬਹੁਤ ਹੀ ਸੋਹਣਾ ਗੁਰਦੁਆਰਾ ਸੀਗਾ, ਜਿੱਥੇ ਜਾ ਕੇ ਆਪਾਂ ਮੱਥਾ ਟੇਕਿਆ। ਤੁਸੀਂ ਵੀ ਵੇਖੋ ਇਹ ਗੁਰਦੁਆਰਾ। ਬਹੁਤ ਹੀ ਜ਼ਿਆਦਾ ਸੋਹਣਾ ਗੁਰਦੁਆਰਾ ਸੀਗਾ ਮੋਤੀ ਬਾਗ, ਜਿਹੜਾ ਕਿ ਪਟਿਆਲੇ ਦੇ ਵਿੱਚ ਹੀ ਹੈਗਾ ਆ। ਇਹ ਵੀ ਬਹੁਤ ਹੀ ਫੇਮਸ ਗੁਰਦੁਆਰਾ ਆ। ਤਾਂ ਆਪਾਂ ਸੈਕਿੰਡ ਜਿਹੜਾ ਆ ਇੱਥੇ ਗਏ ਸੀਗੇ। ਤੇ ਇੱਥੇ ਵੀ ਜੀ ਸੇਮ ਜਿੱਦਾਂ ਦੁੱਖ ਨਿਵਾਰਨ ਸਾਹਿਬ ਜੀ ਗੁਰਦੁਆਰੇ ਦੇ ਵਿੱਚ ਸਰੋਵਰ ਬਣਿਆ ਹੋਇਆ ਸੀ, ਇੱਥੇ ਵੀ ਸੇਮ ਉੱਦਾਂ ਹੀ ਸਰੋਵਰ ਬਣਿਆ ਹੋਇਆ ਸੀਗਾ। ਤੇ ਆਪਾਂ ਕਿਹਾ ਕਿ ਚਲੋ ਉਹ ਵੀ ਦੇਖ ਆਉਂਦੇ ਹਾਂ। ਇਨ ਦਾ ਮੀਨ ਵਾਈਲ ਜਿਹੜਾ ਕਿ ਇਹਦੇ ਸਰੋਵਰ ਨੂੰ ਜਾਣ ਦਾ ਰਸਤਾ ਜਿਹੜਾ ਸੀਗਾ, ਉੱਥੇ ਆਲੇ ਦੁਆਲੇ ਜਿਹੜੇ ਬਹੁਤ ਹੀ ਸੋਹਣੇ ਦਰਖਤ ਲੱਗੇ ਹੋਏ ਸੀ, ਚਾਰੋਂ ਸਾਰੇ ਪਾਸੇ ਹਰਿਆਲੀ ਹੀ ਹਰਿਆਲੀ ਸੀ। ਤੇ ਇਸ ਤੋਂ ਬਾਅਦ ਜੀ ਇਹ ਸਰੋਵਰ ਤੁਸੀਂ ਦੇਖ ਸਕਦੇ ਆ। ਇੱਥੇ ਇਹਨਾਂ ਨੇ ਜਿਹੜੀ ਆਹ ਫੈਂਸਿੰਗ ਕੀਤੀ ਹੋਈ ਸੀਗੀ ਕਿ ਅੰਦਰ ਜਿਹੜਾ ਹੈ ਕੋਈ ਵੀ ਨਾ ਜਾਵੇ। ਤੇ ਇੱਥੇ ਬਹੁਤ ਹੀ ਜ਼ਿਆਦਾ ਤਕਾ ਤਾਦਾਦ ਦੇ ਵਿੱਚ ਜਿਹੜੀਆਂ ਮਛਲੀਆਂ ਸੀਗੀਆਂ, ਤੁਸੀਂ ਦੇਖ ਸਕਦੇ ਕਿੰਨੀਆਂ ਜ਼ਿਆਦਾ ਸੀਗੀਆਂ ਨਾ। ਤੇ ਆਪਾਂ ਸਿਰਫ ਔਰ ਸਿਰਫ ਇੱਥੋਂ ਬਾਹਰੋਂ ਹੀ ਖੜ੍ਹ ਕੇ ਇੱਦਾਂ ਦੇਖ ਸਕਦੇ। ਤੇ ਗਰਮੀ ਇੰਨੀ ਜ਼ਿਆਦਾ ਸੀਗੀ, ਧੁੱਪ ਇੰਨੀ ਤੇਜ਼ ਸੀਗੀ ਕਿ ਤੁਸੀਂ ਜਿਹੜਾ ਆ ਫਰਸ਼ ਦੇ ਉੱਤੇ ਆਪਣੇ ਪੈਰ ਰੱਖ ਨਹੀਂ ਸਕਦੇ ਹੈਗੇ। ਇਸ ਕਰਕੇ ਸਾਰੇ ਪਾਸੇ ਜਿਹੜਾ ਕਿ ਉਹਨਾਂ ਨੇ ਜਿਹੜੇ ਮੈਟਸ ਵਗੈਰਾ ਜਿਹੜੇ ਵਿਛੇ ਹੋਏ ਸੀਗੇ ਸਾਰੇ ਗੁਰਦੁਆਰਿਆਂ ਦੇ ਵਿੱਚ, ਪਰ ਜਿੱਥੇ ਜਿੱਥੇ ਨਹੀਂ ਸੀਗੇ ਉੱਥੇ ਸਾਡੇ ਬਹੁਤ ਹੀ ਜ਼ਿਆਦਾ ਪੈਰ ਸੜ ਗਏ ਸੀਗੇ, ਕਿਉਂਕਿ ਬਹੁਤ ਹੀ ਜ਼ਿਆਦਾ ਤੇਜ਼ ਧੁੱਪ ਹੁੰਦੀ ਆ ਦਿਨ ਦੇ ਵਿੱਚ, ਤੁਹਾਨੂੰ ਪਤਾ। ਤੇ ਉਸ ਤੋਂ ਬਾਅਦ ਜੀ ਇੱਧਰਲੀ ਸਾਈਡ, ਇਹਦੇ ਇੱਕ ਸਾਈਡ ਵਾਲੀ ਸਾਈਡ ਜਿਹੜਾ ਇਹ ਨਿਸ਼ਾਨ ਸਾਹਿਬ ਜੀ ਬਣੇ ਹੋਏ ਸੀਗੇ। ਸੋ ਆਪਾਂ ਹੁਣ ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਸੀਗੇ, ਤੁਸੀਂ ਵੀ ਵੇਖੋ।
ਸੋ ਜੀ ਆਪਾਂ ਪਹੁੰਚ ਗਏ ਸੀਗੇ ਫਸਟ ਫਲੋਰ ਤੇ, ਜਿੱਥੇ ਕਿ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਆਪਾਂ ਕਰਨ ਗਏ ਸੀਗੇ ਤੇ ਉਸ ਤੋਂ ਬਾਅਦ ਅਸੀਂ ਵਾਪਸ ਆਏ ਹਾਂ। ਉਸ ਤੋਂ ਬਾਅਦ ਇੱਥੇ ਅਸੀਂ ਵਾਪਸ ਆ ਕੇ ਲੰਗਰ ਵੀ ਕੀਤਾ ਸੀਗਾ, ਜਿਹੜਾ ਕਿ ਮੈਂ ਕੈਪਚਰ ਨਹੀਂ ਕੀਤਾ ਤਾਂ ਕਿਉਂਕਿ ਸਾਨੂੰ ਬਹੁਤ ਭੁੱਖ ਲੱਗੀ ਹੋਈ ਸੀਗੀ। ਤਾਂ ਜੀ ਇਸ ਤੋਂ ਬਾਅਦ ਆਪਣੀ ਥਰਡ ਡੈਸਟੀਨੇਸ਼ਨ ਤੇ ਆਪਾਂ ਚੱਲ ਪਏ ਸੀਗੇ, ਜਿਹੜੀ ਕਿ ਤੁਹਾਨੂੰ ਹੁਣੇ ਥੋੜ੍ਹੀ ਦੇਰ ਤੱਕ ਜਦੋਂ ਆਪਾਂ ਪਹੁੰਚਦੇ ਹਾਂ ਉਦੋਂ ਦਿਖਾਉਂਦੇ ਹਾਂ। ਜਦੋਂ ਤੱਕ ਤੁਸੀਂ ਪਟਿਆਲੇ ਸ਼ਹਿਰ ਦੀ ਖੂਬਸੂਰਤੀ ਚੈੱਕ ਕਰੋ। ਤੇ ਲਓ ਜੀ, ਆਪਾਂ ਪਹੁੰਚ ਗਏ ਸੀ ਥਰਡ ਗੁਰਦੁਆਰਾ ਸਾਹਿਬ ਜੀ, ਜਿਹਦਾ ਨਾਮ ਸੀਗਾ ਜੀ ਗੁਰਦੁਆਰਾ ਸੱਚੀ ਮੰਜੀ। ਇਹ ਵੀ ਪਟਿਆਲੇ ਸ਼ਹਿਰ ਦੇ ਵਿੱਚ ਮੌਜੂਦ ਹੈ, ਜਿੱਥੇ ਆਪਾਂ ਦਰਸ਼ਨ ਕਰਨ ਦੇ ਲਈ ਗਏ ਸੀਗੇ। ਬਹੁਤ ਹੀ ਵਧੀਆ ਲੱਗਾ ਸਾਰੇ ਗੁਰਦੁਆਰਾ ਸਾਹਿਬ ਜੀ ਜਾ ਕੇ, ਮਨ ਨੂੰ ਬਹੁਤ ਹੀ ਜ਼ਿਆਦਾ ਸਕੂਨ ਮਿਲਿਆ ਅਤੇ ਸ਼ਾਂਤੀ ਮਿਲੀ ਅਤੇ ਰੱਬ ਦਾ ਨਾਮ ਵੀ ਲੈ ਹੋ ਗਿਆ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜਿਹੜੇ ਥਾਂ ਸੀਗੇ ਉੱਥੇ ਆਪਾਂ ਗਏ ਸੀਗੇ। ਅਤੇ ਇੱਥੋਂ ਮੱਥਾ ਟੇਕਣ ਤੋਂ ਬਾਅਦ ਜੀ ਅਸੀਂ ਚੱਲ ਗਏ ਆਪਣੇ ਲਾਸਟ ਡੈਸਟੀਨੇਸ਼ਨ 'ਤੇ, ਜਿੱਥੇ ਕਿ ਜਾ ਕੇ ਤੁਹਾਨੂੰ ਦੱਸਦੇ ਹਾਂ। ਅਤੇ last but not the least ਉੱਥੇ ਅਸੀਂ ਇੱਕ ਗਏ ਸੀਗੇ, ਬਹੁਤ ਹੀ ਫੇਮਸ ਮੰਦਿਰ ਹੈਗਾ ਪਟਿਆਲੇ ਦੇ ਵਿੱਚ। ਅਤੇ ਪਟਿਆਲੇ ਸ਼ਹਿਰ ਦਾ ਮੈਨੂੰ ਬੱਸ ਸਟੈਂਡ ਬਹੁਤ ਹੀ ਜ਼ਿਆਦਾ ਸੋਹਣਾ ਲੱਗਾ, ਬਹੁਤ ਹੀ ਨੀਟ ਐਂਡ ਕਲੀਨ ਸੀ ਅਤੇ ਵਧੀਆ ਢੰਗ ਦੇ ਨਾਲ ਬਣਾਇਆ ਹੋਇਆ ਸੀਗਾ। ਬਹੁਤ ਵਧੀਆ ਬੱਸ ਸਟੈਂਡ ਆ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਸੀਗੇ ਕਾਲੀ ਮਾਤਾ ਦੇ ਮੰਦਿਰ, ਜਿਹੜਾ ਕਿ ਬਹੁਤ ਹੀ ਜ਼ਿਆਦਾ ਫੇਮਸ ਹੈਗਾ ਆ ਪਟਿਆਲੇ ਸ਼ਹਿਰ ਦੇ ਵਿੱਚ। ਅਤੇ ਸਾਨੂੰ ਬਹੁਤ ਜਣਿਆਂ ਨੇ ਕਿਹਾ ਸੀ ਕਿ ਜਦੋਂ ਤੁਸੀਂ ਪਟਿਆਲੇ ਜਾ ਰਹੇ ਆ ਤਾਂ ਕਾਲੀ ਮਾਤਾ ਦੇ ਮੰਦਿਰ ਜ਼ਰੂਰ ਮੱਥਾ ਟੇਕ ਕੇ ਆਇਓ। ਤਾਂ ਆਪਾਂ ਕਿਹਾ ਕਿ ਜਦੋਂ ਅਸੀਂ ਆਏ ਹੀ ਹੋਏ ਹਾਂ ਤਾਂ ਕਿਉਂ ਨਾ ਆਪਾਂ ਉੱਥੇ ਵੀ ਜਾ ਹੀ ਆਈਏ, ਬਾਰ-ਬਾਰ ਕਿੱਥੇ ਆਇਆ ਜਾਂਦਾ ਹੈ ਨਾ। ਜਦੋਂ ਆਪਾਂ ਇੱਕ ਵਾਰ ਆਏ ਹਾਂ ਤਾਂ ਆਪਾਂ ਕਿਹਾ ਕਿ ਹੁਣ ਜਾ ਕੇ ਹੀ ਆਉਂਦੇ ਹਾਂ। ਅਤੇ ਇਹ ਵੀ ਬਹੁਤ ਹੀ ਸੋਹਣਾ ਮੰਦਿਰ ਬਣਿਆ ਹੋਇਆ ਹੈ ਜੀ ਅਤੇ ਬਹੁਤ ਹੀ ਵੱਡਾ ਆ ਅੱਗੇ ਤੋਂ ਅੱਗੇ ਜਾ ਕੇ। ਅਤੇ ਇੱਥੇ ਤਾਲੇ ਵੀ ਬਹੁਤ ਹੀ ਜ਼ਿਆਦਾ ਲੋਕਾਂ ਨੇ ਚੜ੍ਹਾਏ ਹੋਏ ਸੀਗੇ ਕਿ ਇੱਥੇ ਦੀ ਮਾਨਤਾ ਹੈਗੀ ਆ ਕਿ ਜੋ ਵੀ ਤੁਹਾਡੀ ਮੁਰਾਦ ਹੁੰਦੀ ਆ ਹੈ ਨਾ, ਉਹ ਪੂਰੀ ਹੋ ਜਾਂਦੀ ਆ। ਇੱਦਾਂ ਤੁਸੀਂ ਤਾਲੇ ਜਿਹੜੇ ਉੱਥੇ ਚੜ੍ਹਾ ਸਕਦੇ ਆ ਅਤੇ ਆਪਣੇ ਮਨ ਦੀ ਮੁਰਾਦ ਜਿਹੜੀ ਉੱਥੇ ਮੰਗ ਸਕਦੇ ਆ ਜਾ ਕੇ।
ਤੇ ਇੱਥੇ ਕਾਲੀ ਮਾਤਾ ਦੇ ਮੰਦਿਰ ਤੋਂ ਇਲਾਵਾ ਬਾਕੀ ਸਾਰੇ ਦੇਵੀ ਦੇਵਤਿਆਂ ਦੇ ਵੀ ਮੰਦਿਰ ਤੁਹਾਨੂੰ ਦੇਖਣ ਨੂੰ ਮਿਲ ਜਾਣੇ ਆ, ਜਿੱਦਾਂ ਕਿ ਹਨੂੰਮਾਨ ਜੀ ਦਾ ਹੋ ਗਿਆ, ਭੈਰੋਨਾਥ ਜੀ ਦਾ ਹੋ ਗਿਆ, ਹੈ ਨਾ। ਤੇ ਇਸ ਤਰ੍ਹਾਂ ਅਸੀਂ ਆਪਣਾ ਜਿਹੜਾ ਵੀਕਐਂਡ ਆ, ਉਹ ਇੱਕ ਰਿਲੀਜੀਅਸ ਟੂਰ ਦੇ ਲਈ ਆਪਾਂ ਜਿਹੜਾ ਸਪੈਂਡ ਕੀਤਾ। ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਾ ਸਾਰੇ ਗੁਰਦੁਆਰੇ ਮੰਦਿਰ ਦੇ ਵਿੱਚ ਜਾ ਕੇ। ਤਾਂ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਅਗਲੀ ਡੈਸਟੀਨੇਸ਼ਨ 'ਤੇ। ਤਦੋਂ ਤੱਕ ਲਈ ਤੁਸੀਂ ਆਪਣਾ ਖਿਆਲ ਰੱਖੋ ਤੇ ਗੁਰਦੁਆਰੇ ਮੰਦਿਰ ਜਾ ਕੇ ਆਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Take care guys.